ਭਾਰਤੀ ਚੋਣ ਕਮਿਸ਼ਨ ਵੱਲੋਂ ਆਪਣੇ ਸਥਾਪਨਾ ਦਿਵਸ 25 ਜਨਵਰੀ ਨੂੰ ਯਾਦਗਾਰ ਬਣਾਉਣ ਵਾਸਤੇ 15ਵਾਂ ਜਿਹੜਾ ਵੋਟਰ ਦਿਵਸ ਹੈ ਉਹਨੂੰ ਸਟੇਟ ਲੈਵਲ ਜਿਹੜਾ ਸਮਾਗਮ ਹੈ ਉਹ ਜ਼ਿਲ੍ਹਾ ਲੁਧਿਆਣਾ ਵਿਖੇ ਕੀਤਾ ਜਾ ਰਿਹਾ ਹੈ ਰਾਈਟ ਟੂ ਵੋਟ ਇੱਕ ਸਭ ਤੋਂ ਅਹਿਮ ਰਾਈਟ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਸਾਨੂੰ ਮਿਲਿਆ ਹੈ ਮੇਰੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਇਸ ਰਾਈਟ ਦਾ ਆਪਣੇ ਇਸ ਹੱਕ ਦਾ ਪੂਰਤੋ ਪੂਰਤ ਇਸਤੇਮਾਲ ਕਰਨ ਕਿਉਂਕਿ ਇਹੀ ਜਿਹੜਾ ਰਾਈਟ ਹੈ ਇਹ ਪੂਰੇ ਦੁਨੀਆ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਯੂਨੀਵਰਸਲ ਐਡਲਟ ਫਰੈਂਚਾਈਜ਼ੀ ਜਿਹੜੀ ਆਰਟੀਕਲ 26 ਦੇ ਵਿੱਚ ਲਿਖਿਆ ਹੋਇਆ ਆ ਭਾਰਤੀ ਸੰਵਿਧਾਨ ਦੇ ਵਿੱਚ ਉਹਨੂੰ ਦਰਸਾਉਂਦਾ ਹੈ ਕਿ ਕਿਸ ਤਰ੍ਹਾਂ ਆਪਾਂ ਡੈਮੋਕਰੇਸੀ ਨੂੰ ਸਟਰੋਂਗਰ ਔਰ ਮੋਰ ਇਨਕਲੂਸਿਵ ਆਪਾਂ ਬਣਾ ਸਕਦੇ ਹਾਂ ਇਸ ਦੇ ਉਪਲਗ ਚੋਣ ਕਮਿਸ਼ਨ ਵੱਲੋਂ ਹੁਣ ਆਪਣੇ 17 ਸਾਲ ਦੇ ਜਿਹੜੇ ਯੁਵਾ ਆਪਣੀ ਏਜ ਪੂਰਾ ਕਰ ਏਜ ਪੂਰੀ ਕਰ ਚੁੱਕੇ ਹਨ 1 ਜਨਵਰੀ 1 ਅਪ੍ਰੈਲ 1 ਜੁਲਾਈ ਤੇ 1 ਅਕਤੂਬਰ ਨੂੰ ਇਹਨਾਂ ਵਾਸਤੇ ਜਿਹੜਾ ਹੈਗਾ जोड़े सतारह साल पूरे कर चुके हैं अपनी एज नो, वो भी अपने वोटर कार्ड अप्लाई कर जिस करके जो हैगा डेमोक्रेसी आपा होर भी गहरा किया है राइट टू वोट अपना एक कॉन्स्टिट्यूशनल राइट right है मेरी सारे नो अपील है हथ बन के बेनती है कि आपको वो तो वाल करें थैंक यू भारतीय चोन कमीशन वालों अपने स्थापना दिवस पच्ची जनवरी यादगार बनाने वास्ते पंद्रह जिला वोटर दिवस है ਉਹਨੂੰ ਸਟੇਟ ਲੈਵਲ ਜਿਹੜਾ ਸਮਾਗਮ ਹੈ ਉਹ ਜ਼ਿਲ੍ਹਾ ਲੁਧਿਆਣਾ ਵਿਖੇ ਕੀਤਾ ਜਾ ਰਿਹਾ ਹੈ। ਰਾਈਟ ਟੂ ਵੋਟ ਇੱਕ ਸਭ ਤੋਂ ਅਹਿਮ ਰਾਈਟ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਸਾਨੂੰ ਮਿਲਿਆ ਹੈ। ਮੇਰੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਇਸ ਰਾਈਟ ਦਾ ਆਪਣੇ ਇਸ ਹੱਕ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਕਿਉਂਕਿ ਇਹੀ ਜਿਹੜਾ ਰਾਈਟ ਹੈ ਇਹ ਪੂਰੇ ਦੁਨੀਆ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਯੂਨੀਵਰਸਲ ਐਡਲਟ ਫ੍ਰੈਂਚਾਈਜ਼ੀ ਜਿਹੜੀ ਆਰਟੀਕਲ 26 ਦੇ ਵਿੱਚ ਲਿਖਿਆ ਹੋਇਆ ਆਪਾਂ ਦੇ ਸੰਵਿਧਾਨ ਦੇ ਵਿੱਚ ਉਹਨੂੰ ਦਰਸਾਉਂਦਾ ਹੈ ਕਿ ਕਿਸ ਤਰ੍ਹਾਂ ਆਪਾਂ ਡੈਮੋਕਰੇਸੀ ਨੂੰ ਸਟਰੋਂਗਰ ਔਰ ਮੋਰ ਇਨਕਲੂਸਿਵ ਆਪਾਂ ਬਣਾ ਸਕਦੇ ਹਾਂ ਇਸ ਦੇ ਉਪਲਕ ਚੋਣ ਕਮਿਸ਼ਨ ਵੱਲੋਂ ਹੁਣ ਆਪਣੇ 17 ਸਾਲ ਦੇ ਜਿਹੜੇ ਯੁਵਾ ਆਪਣੀ ਏਜ ਪੂਰਾ ਕਰ ਏਜ ਪੂਰੀ ਕਰ ਚੁੱਕੇ ਹਨ 1 ਜਨਵਰੀ 1 ਅਪ੍ਰੈਲ 1 ਜੁਲਾਈ ਤੇ 1 ਅਕਤੂਬਰ ਨੂੰ ਇਹਨਾਂ ਵਾਸਤੇ ਜਿਹੜਾ ਹੈਗਾ ਜਿਹੜੇ 17 ਸਾਲ ਪੂਰੇ ਕਰ ਚੁੱਕੇ ਆਪਣੀ ਏਜ ਨੂੰ ਉਹ ਵੀ ਆਪਣੇ ਵੋਟਰ ਕਾਰਡਸ ਜਿਹੜੇ ਨੇ ਅਪਲਾਈ ਕਰ ਸਕਦੇ ਆਂ ਜਿਸ ਕਰਕੇ ਜਿਹੜਾ ਹੈਗਾ ਡੈਮੋਕਰੇਸੀ ਨੂੰ ਆਪਾਂ ਹੋਰ ਵੀ ਗਹਿਰਾ ਕੀਤਾ ਹੈ ਰਾਈਟ ਟੂ ਵੋਟ ਆਪਣਾ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਹੱਥ ਬਨ ਕੇ ਬੇਨਤੀ ਹੈ ਕਿ ਆਪਾਂ ਇਹਨੂੰ ਵੱਤਵਤ ਇਸਤੇਮਾਲ ਕਰੀਏ ਥੈਂਕ ਯੂ ਭਾਰਤੀ ਚੋਣ ਕਮਿਸ਼ਨ ਵੱਲੋਂ ਆਪਣੇ ਸਥਾਪਨਾ ਦਿਵਸ 25 ਜਨਵਰੀ ਨੂੰ ਯਾਦਗਾਰ ਬਣਾਉਣ ਵਾਸਤੇ 15ਵਾਂ ਜਿਹੜਾ ਵੋਟਰ ਦਿਵਸ ਹੈ ਉਹਨੂੰ ਸਟੇਟ ਲੈਵਲ ਜਿਹੜਾ ਸਮਾਗਮ ਹੈ ਉਹ ਜ਼ਿਲ੍ਹਾ ਲੁਧਿਆਣਾ ਵਿਖੇ ਕੀਤਾ ਜਾ ਰਿਹਾ ਹੈ ਰਾਈਟ ਟੂ ਵੋਟ ਇੱਕ ਸਭ ਤੋਂ ਅਹਿਮ ਰਾਈਟ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਸਾਨੂੰ ਮਿਲਿਆ ਹੈ ਮੇਰੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਇਸ ਰਾਈਟ ਦਾ ਆਪਣੇ ਇਸ ਹੱਕ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਕਿਉਂਕਿ ਇਹੀ ਜਿਹੜਾ ਰਾਈਟ ਹੈ ਇਹ ਪੂਰੇ ਦੁਨੀਆ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਯੂਨੀਵਰਸਲ ਐਡਲਟ ਫ੍ਰੈਂਚਾਈਜ਼ੀ ਜਿਹੜੀ ਆਰਟੀਕਲ 26 ਦੇ ਵਿੱਚ ਲਿਖਿਆ ਹੋਇਆ ਹੈ ਭਾਰਤੀ ਸੰਵਿਧਾਨ ਦੇ ਵਿੱਚ ਉਹਨੂੰ ਦਰਸਾਉਂਦਾ ਹੈ ਕਿ ਕਿਸ ਤਰ੍ਹਾਂ ਆਪਾਂ ਡੈਮੋਕਰੇਸੀ ਨੂੰ ਸਟਰੋਂਗਰ ਔਰ ਮੋਰ ਇਨਕਲੂਸਿਵ ਆਪਾਂ ਬਣਾ ਸਕਦੇ ਹਾਂ ਇਸ ਦੇ ਉਪਲਕ ਚੋਣ ਕਮਿਸ਼ਨ ਵੱਲੋਂ ਹੁਣ ਆਪਣੇ 17 ਸਾਲ ਦੇ ਜਿਹੜੇ ਯੁਵਾ ਆਪਣੀ ਏਜ ਪੂਰਾ ਕਰ ਏਜ ਪੂਰੀ ਕਰ ਚੁੱਕੇ ਹਨ 1 ਜਨਵਰੀ 1 ਅਪ੍ਰੈਲ 1 ਜੁਲਾਈ ਤੇ 1 ਅਕਤੂਬਰ ਨੂੰ ਇਹਨਾਂ ਵਾਸਤੇ ਜਿਹੜਾ ਹੈਗਾ ਜਿਹੜੇ 17 ਸਾਲ ਪੂਰੇ ਕਰ ਚੁੱਕੇ ਹਨ ਆਪਣੀ ਏਜ ਨੂੰ ਉਹ ਵੀ ਆਪਣੇ ਵੋਟਰ ਕਾਰਡਸ ਜਿਹੜੇ ਨੇ ਅਪਲਾਈ ਕਰ ਸਕਦੇ ਆਂ ਜਿਸ ਕਰਕੇ ਜਿਹੜਾ ਹੈਗਾ ਡੈਮੋਕ੍ਰੇਸੀ ਨੂੰ ਆਪਾਂ ਹੋਰ ਵੀ ਗਹਿਰਾ ਕੀਤਾ ਹੈ ਰਾਈਟ ਟੂ ਵੋਟ ਆਪਣਾ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਮੇਰੇ ਸਾਰਿਆਂ ਨੂੰ ਅਪੀਲ ਹੈ ਖਤ ਬਣ ਕੇ ਬੇਨਤੀ ਹੈ ਕਿ ਆਪਾਂ ਇਹਨੂੰ ਵੱਤਵਦ ਇਸਤੇਮਾਲ ਕਰੀਏ ਥੈਂਕ ਯੂ